ਆਓ ਵੀਰੇ, ਵੀਰੇ 2000 ਉੱਤੇ ਮਜ਼ਦੂਰ ਬਿਠਾਏ ਆ। ਸਾਡੇ ਇਕੱਲੇ ਪੰਜਾਬੀਆਂ ਨੂੰ ਕਾਹਤੇ ਚੱਕਣ ਲੱਗੇ ਹੋਏ ਨੇ ਯਾਰ ਇਹ? ਪੰਜ ਪੰਜ ਛੇ ਬੱਸਾਂ ਲੈ ਕੇ ਕਹਿੰਦੇ ਸੱਤਵੀਂ ਤਿਆਰ ਖੜੀ ਆ। ਯਾਰ ਆਪਾਂ ਇਕੱਲੇ ਹੀ ਰਹਿ ਗਏ ਯਾਰ। ਪਾਣੀ ਵੀਰੇ ਸਾਰਿਆਂ ਦਾ ਵਾ। ਹੁਣ ਤਾਂ ਵੀਰੇ ਉੱਠਣਾ ਪੈਣਾ ਹੀ ਆ। ਇਹ ਇਕੱਲੇ ਕਿਸਾਨ ਦੀ ਲੜਾਈ ਨਹੀਂ ਹੈਗੀ, ਕਿਸੇ ਧਰਮ ਦੀ ਲੜਾਈ ਨਹੀਂ ਹੈਗੀ ਯਾਰ। ਕੋਈ ਕਮਲੇ ਥੋੜੀ ਆ ਜਾਂ ਸਾਨੂੰ ਉਰੇ ਕੋਈ ਪੈਸਾ ਜਾਂ ਮੁਨਾਫਾ ਲੈਣ ਥੋੜੀ ਆਏ ਆ ਯਾਰ ਵੀਰੇ ਯਾਰ।
ਸੋ ਵੱਡੇ ਸਵਾਲ ਨੇ, ਕਹਿੰਦੇ 2000 ਮਜ਼ਦੂਰ ਜਿਹੜਾ ਸਟੇਜਾਂ ਲਾ ਕੇ ਬਿਠਾਇਆ ਗਿਆ ਆ ਤੇ ਇੱਕ ਵੀ ਪੰਜਾਬੀ ਨੂੰ ਨਾ ਬਾਈ ਵੀਰੇ, ਪਤਾ ਕੀ ਸਟ੍ਰਾਈਕ ਆ ਜੂ।
ਚਲੋ ਵੀਰੇ ਚਲੋ।
ਠੀਕ ਆ, ਉੱਥੇ ਬੈਠਣ ਨੂੰ ਕੋਈ ਹੱਥ ਨਹੀਂ ਲਾਇਆ ਕਿਸੇ ਮਜ਼ਦੂਰ ਨੂੰ।
2000 ਮਜ਼ਦੂਰ।
ਸਾਨੂੰ ਪਰ ਚੱਕੀ ਜਾਂਦੇ ਆ ਯਾਰ। ਸਾਡੇ ਪੰਜਾਬ ਚ ਆ ਕੇ ਯਾਰ ਸਾਨੂੰ ਲਲਕਾਰੀ ਜਾਂਦੇ ਆ। ਬਾਈ ਘਰ ਆਪਣਾ ਇਹ, ਪੰਜਾਬ ਘਰ ਆ, ਆਪਾਂ ਨੂੰ ਆਪਣਾ ਲੱਗਦਾ ਜਦੋਂ ਆਪਾਂ ਆਪਣੀ ਸਟੇਟ 'ਚ ਆ ਜੰਨੇ ਆ ਯਾਰ। ਹਲੇ ਵੀ ਨਹੀਂ ਬੰਦੇ ਯਾਰ ਘਰੇ ਬੈਠੇ ਰੀਲਾਂ ਸਕਰੋਲ ਕਰੀ ਜਾਂਦੇ ਨੇ ਯਾਰ। ਉਹ ਪਾਣੀ ਵੀਰੇ ਅੱਜ ਸਾਰਿਆਂ ਨੇ ਪੀਣਾ ਵਾ, ਉਹਦੇ ਵੱਲ ਦੇਖ ਲਿਓ ਵੀ ਅਸੀਂ ਕੈਂਸਰ ਪੀਣ ਲੱਗੇ ਆ। ਨਿਆਣੇ ਤੁਹਾਡੇ ਹੈਂਡੀਕੈਪ ਹੋਣਗੇ, ਕਿਸੇ ਦਾ ਉਰੇ ਵੀਰੇ ਕੋਈ ਫਾਇਦਾ ਨਹੀਂ ਹੈਗਾ। ਬੰਦੇ ਜਿਹੜੇ ਵੀ ਖੜੇ ਨੇ ਸਾਰੇ ਆਪਦੇ ਵੀਰੇ ਪਾਣੀ ਦੀ ਹੋਂਦ ਲਈ ਆਏ ਨੇ, ਹੋਂਦ ਦੀ ਲੜਾਈ ਆ ਵੀਰੇ, ਕਿਸੇ ਕਿਸਾਨ ਦੀ ਨਹੀਂ ਹੈਗੀ। ਕਈਆਂ ਨੂੰ ਲੱਗਦਾ ਨਾ ਵੀ ਕਿਸਾਨ ਇਕੱਠੇ ਹੋ ਕੇ ਆ ਗਏ, ਕਿਸਾਨ ਦਾ ਵੀਰੇ ਕੋਈ ਰੌਲਾ ਨਹੀਂ ਹੈਗਾ ਕਿ ਕੋਈ ਦੇਖ ਲਓ ਝੰਡਾ ਕੋਈ ਕਿਸਾਨ ਦਾ ਲੱਗਿਆ ਹੋਵੇ। ਵੀਰੇ ਪਾਣੀ ਦੀ ਲੜਾਈ ਆ, ਹੋਂਦ ਦੀ ਲੜਾਈ ਆ। ਫੈਕਟਰੀ ਵਾਲੇ ਬੰਦਿਆਂ ਨੇ ਆਪਦਾ ਮੁੱਲ ਦਾ ਪਾਣੀ ਵੀ ਲੈ ਕੇ ਪੀ ਲੈਣਾ, ਆਪਣੇ ਤੋਂ ਨਹੀਂ ਲੈ ਹੋਣਾ, ਆਪਾਂ ਨਲਕਿਆਂ ਨਾਲ ਹੀ ਪੀਣਾ ਵਾ। ਸਮਝੋ ਗੱਲ ਨੂੰ ਵੀਰੇ, ਆ ਜਾਓ, ਆ ਜਾਓ ਵੀਰੇ, ਆ ਜਾਓ।
ਭਗਵੰਤ ਮਾਨ ਦੀ ਵੀਡੀਓ ਪਈ ਆ ਜਦੋਂ ਇੱਥੇ ਕਾਲੇ ਪਾਣੀ ਤੇ ਆਇਆ ਸੀਗਾ।
ਹਾਂ, ਇਹਦੀ ਕਾਲਾ ਪਾਣੀ ਦੀ ਵੀ ਵੀਰੇ ਜ਼ਰੂਰ ਚਲਾਇਓ ਜਿਹੜਾ ਜਾ ਰਿਹਾ ਵਾ।
ਜਦੋਂ ਵੋਟਾਂ ਲੈਣੀਆਂ ਸੀ ਉਦੋਂ
ਇੱਥੇ ਸਾਡੇ ਆਗੂਆਂ ਨੂੰ ਚੱਕੀ ਜਾਂਦੇ ਨੇ ਬਾਈ, ਆਗੂਆਂ ਨੂੰ ਮੇਨ ਜਿਹੜੇ ਸਾਡੇ ਮੇਨ ਆਗੂ ਨੇ ਉਹਨਾਂ ਨੂੰ ਚੱਕੀ ਜਾਂਦੇ ਨੇ।
ਵੀਡੀਓ ਤੇ ਚੱਲੀ ਜਾਂਦੀ
ਉਹ
ਯਾਰ ਬਈ ਪਿੰਡ 'ਚ ਇੱਕ ਜਣਾ ਆਇਆ।
ਸਾਨੂੰ ਵੀਰੇ ਤਿੰਨ ਚਾਰ ਨਾਕੇ ਟੱਪ ਕੇ ਆਏ ਆ, ਮਸਾਂ ਵੀਰੇ ਆਉਣ ਦਿੱਤਾ ਉਰੇ ਮਸਾਂ।
ਖੋਖਰ ਖੜਾ ਮੁੰਡਾ।
ਯਾਰ ਸਾਨੂੰ ਬਿਪਤਾ ਕੀ ਹੈ ਯਾਰ।